ਚਾਰੇ ਪਾਸੇ ਘੁੱਪ ਹਨੇਰਾ ਤੇ ਬਾਪ ਨੇ ਆਪਦੀ ਧੀ ਦੇ ਦੋਵੇਂ ਹੱਥ ਪਿਛਲੇ ਪਾਸੇ ਨੂੰ ਬੰਨੇ ਹੋਏ ਆ। ਸਤਾਰਾਂ ਸਾਲ ਦੀ ਧੀ ਆ, ਕੋਲੇ ਮਾਂ ਵੀ ਆ। ਬਾਪ ਆਪਦੀ ਧੀ ਨੂੰ ਇਹ ਪੁੱਛਦਾ ਜੀ ਕਿ ਸਾਡੇ ਪਿਆਰ ਦੇ ਵਿੱਚ ਕਮੀ ਕਿੱਥੇ ਰਹਿ ਗਈ ਸੀ? ਕੁੜੀ ਕਹਿੰਦੀ ਆ ਕਿਤੇ ਵੀ ਨਹੀਂ, ਕੁਝ ਵੀ ਨਹੀਂ। ਉਸ ਤੋਂ ਬਾਅਦ ਫਿਰ ਬਾਪ ਕੁੜੀ ਦੀ ਬਾਂਹ ਫੜਦਾ, ਨਹਿਰ ਤੇ ਲਿਜਾਂਦਾ, ਧੱਕਾ ਦੇ ਦਿੰਦਾ ਤੇ ਫਿਰ ਪਾਣੀ ਦੀ ਆਵਾਜ਼ ਆਉਂਦੀ ਆ ਵੀ ਵਿੱਚ ਕੁਝ ਡਿੱਗ ਪਿਆ, ਕੁੜੀ ਵਿੱਚ ਡਿੱਗ ਪਈ ਆ। ਕੁੜੀ ਦੀ ਮਾਂ ਰੌਲਾ ਪਾਉਂਦੀ ਆ, ਇਹ ਗੱਲ ਕਹਿੰਦੀ ਆ, ਪ੍ਰੀਤ ਆ ਕੀ ਹੋ ਗਿਆ ਵੇ, ਤੂੰ ਧੱਕਾ ਦੇਤਾ। ਤੇ ਫਿਰ ਉਹ ਕਹਿੰਦੀ ਜੀ ਕਿ ਮੈਂ ਵੀ ਚਿੱਤ ਕਰਦਾ ਮੈਂ ਛਾਲ ਮਾਰ ਜਾਂ ਵਿੱਚ, ਮੈਂ ਵੀ ਮਰ ਜਾਂ। ਅੱਗੋਂ ਬਾਪ ਇਹ ਗੱਲ ਕਹਿੰਦਾ ਕਿ ਜੇ ਤੂੰ ਵੀ ਵਿੱਚ ਛਾਲ ਮਾਰਤੀ, ਤੂੰ ਵੀ ਮਰ ਗਈ, ਫਿਰ ਬਾਕੀ ਚਾਰਾਂ ਨੂੰ ਕੌਣ ਪਾਲੂਗਾ? ਇਹ ਕਹਾਣੀ ਨਹੀਂ, ਇਹ ਸੱਚੀ ਮੁੱਚੀ ਵਾਲੀ ਗੱਲ ਆ। ਇਹ ਕੋਈ ਆਪ ਸਿਰਜੀ ਹੋਈ ਨਹੀਂ, ਇਹ ਤੁਹਾਡੇ ਮੋਬਾਈਲਾਂ ਤੱਕ ਵੀਡੀਓ ਪਹੁੰਚੀ ਆ ਤੇ ਵੀਡੀਓ ਪਹੁੰਚੀ ਹੈ ਜੀ ਫਿਰੋਜ਼ਪੁਰ ਦੇ ਵੱਲੋਂ। ਬਾਪ ਆਪਦੀ ਧੀ ਨੂੰ ਧੱਕਾ ਦਿੰਦਾ, ਸਤਾਰਾਂ ਸਾਲ ਦੀ ਧੀ ਨੂੰ ਧੱਕਾ ਦਿੰਦਾ। ਪੰਜ ਧੀਆਂ ਦਾ ਪਿਓ ਆ ਜਿਹੜਾ, ਉਹਨਾਂ ਦੇ ਵਿੱਚੋਂ ਸਭ ਤੋਂ ਵੱਡੀ ਸਤਾਰਾਂ ਸਾਲ ਦੀ ਕੁੜੀ ਨੂੰ ਧੱਕਾ ਇਸ ਕਰਕੇ ਦਿੰਦਾ ਕਿਉਂਕਿ ਬਾਪ ਨੂੰ ਆਪਦੀ ਧੀ ਦੇ ਚਰਿੱਤਰ ਦੇ ਉੱਤੇ ਸ਼ੱਕ ਆ। ਕਿਉਂਕਿ ਬਾਪ ਦਾ ਇਹ ਕਹਿਣਾ ਜੀ ਕਿ ਮੈਨੂੰ ਪਹਿਲਾਂ ਵੀ ਕਈ ਵਾਰ ਉਲਾਂਭੇ ਆਏ ਸੀ। ਬਾਪ ਦਾ ਪਹਿਲਾਂ ਵੀ ਇਹ ਕਹਿਣਾ ਕਿ ਭਾਈ ਅਸੀਂ ਆਪਦੀ ਧੀ ਨੂੰ ਸਮਝਾਇਆ ਪਰ ਧੀ ਨੇ ਨਹੀਂ ਸਮਝਿਆ, ਇਸ ਕਰਕੇ ਅਸੀਂ ਧੱਕਾ ਦੇਤਾ। ਤੇ ਬਾਪ ਇੰਨਾ ਨਿਰਦਈ ਆ ਵੀ ਜਦੋਂ ਨਹਿਰ ਦੇ ਵਿੱਚ ਉਹਨੂੰ ਛਾਲ ਮਰਵਾਤੀ ਜਾਂ ਧੱਕਾ ਦੇਤਾ ਤੇ ਬਾਅਦ ਦੇ ਵਿੱਚ ਉਹਨੂੰ ਬਾਏ ਬਾਏ ਵੀ ਕਹਿੰਦਾ। ਉਹਦੇ ਮਨ ਦੇ ਉੱਤੇ ਕੋਈ ਭਾਰ ਨਹੀਂ, ਉਹਦੇ ਮਨ ਦੇ ਉੱਤੇ ਕੋਈ ਅਫਸੋਸ ਨਹੀਂ ਤੇ ਉਹ ਚੁੱਪ ਕਰਕੇ ਆਪਦੇ ਘਰ ਦੇ ਵੱਲ ਆਉਂਦਾ। ਹੁਣ ਉਹਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੋਇਆ ਤੇ ਮੈਂ ਉਹਦੀ ਇੱਕ ਨਵੀਂ ਵੀਡੀਓ ਦੇਖੀ ਜਿਹਦੇ ਵਿੱਚ ਉਹਦਾ ਮੂੰਹ ਬੰਨਿਆ ਹੋਇਆ ਤੇ ਉਹ ਇਹ ਗੱਲ ਕਹਿੰਦਾ ਵੀ ਮੈਂ ਆਪਦੀ ਧੀ ਨੂੰ ਇਸ ਤਰੀਕੇ ਨਾਲ ਧੱਕਾ ਦਿੱਤਾ ਕਿਉਂ ਆ ਤੇ ਮੈਂ ਕਿਹੜੀ ਥਾਂ ਤੇ ਕਿਹੜੇ ਪਿੰਡ ਦੇ ਕੋਲੋਂ ਨਹਿਰ ਦੇ ਵਿੱਚ ਧੱਕਾ ਦਿੱਤਾ। ਇਹ ਵੀ ਪੰਜਾਬ ਦੀ ਇੱਕ ਖਬਰ ਆ ਜਿਹਦੇ ਵੱਲ ਤੁਹਾਡਾ ਮੇਰਾ ਨਜ਼ਰ ਨਹੀਂ ਜਾਂਦੀ, ਧਿਆਨ ਨਹੀਂ ਜਾਂਦਾ, ਇਸ ਕਰਕੇ ਕਿਉਂਕਿ ਪੰਜਾਬ ਦੇ ਵਿੱਚੋਂ ਖਬਰਾਂ ਬਹੁਤ ਸਾਰੀਆਂ ਪੁੰਗਰਦੀਆਂ, ਕਈ ਖਬਰਾਂ ਵੱਡੀਆਂ ਹੁੰਦੀਆਂ, ਕਈ ਖਬਰਾਂ ਵੱਡੀਆਂ ਹੋਣ ਤੋਂ ਪਹਿਲਾਂ ਦਮ ਤੋੜ ਜਾਂਦੀਆਂ। ਪਰ ਪੰਜਾਬ ਦੇ ਵਿੱਚ ਅਣਖ ਦੀ ਖਾਤਰ ਕਤਲ ਪਹਿਲਾਂ ਵੀ ਹੋਏ ਆ, ਪੰਜਾਬ ਦੇ ਵਿੱਚ ਅਣਖ ਦੀ ਖਾਤਰ ਹੀ ਇਹ ਕੁਝ ਕੀਤਾ ਗਿਆ, ਪਰ ਇਹਦੇ ਵਿੱਚ ਅਣਖ ਕੋਈ ਨਹੀਂ ਆ। ਹਾਲਾਂਕਿ ਮੈਂ ਕਈ ਥਾਵਾਂ ਤੇ ਵੀਡੀਓ ਦੇਖੀਆਂ, ਥੱਲੇ ਸੋਸ਼ਲ ਮੀਡੀਆ ਦੇ ਉੱਤੇ ਲੋਕ ਇਹ ਗੱਲ ਕਹਿੰਦੇ ਆ, ਵਧੀਆ ਕੀਤਾ, ਜੇ ਔਲਾਦ ਨੇ ਆ ਕੁਝ ਕੀਤਾ ਫਿਰ ਵਧੀਆ ਕੀਤਾ, ਐਵੇਂ ਹੀ ਕਰਨਾ ਚਾਹੀਦਾ। ਜਿਹੜੇ ਵਧੀਆ ਕੀਤਾ ਇਹ ਗੱਲ ਕਹਿੰਦੇ ਆ, ਉਹਨਾਂ ਦੇ ਵਿੱਚੋਂ ਕਿਸੇ ਨੇ ਕੇਲਿਆਂ ਦੀ ਦਰਜਨ ਦੇਣ ਵਾਸਤੇ ਜੇਲ੍ਹ ਦੇ ਵਿੱਚ ਨਹੀਂ ਜਾਣਾ ਇਸ ਬਾਪ ਨੂੰ। ਜਿਹੜੀ ਮਿੱਟੀ ਇਹਦੀ ਪੱਟੀ ਗਈ ਜਾਂ ਜਿਹੜੀ ਪੱਟੀ ਜਾਣੀ ਆ ਜਾਂ ਜਿਹੜਾ ਘਰ ਪੱਟਿਆ ਜਾਣਾ, ਇਹਨੂੰ ਸ਼ਾਇਦ ਪਹਿਲਾਂ ਪਤਾ ਨਾ ਹੋਵੇ। ਦਿਮਾਗੀ ਮਾਹਰ ਨੇ ਜਿਹੜੇ ਜਿਹੜੇ ਦਿਮਾਗੀ ਰੋਗਾਂ ਦੇ ਮਾਹਰ ਨੇ, ਉਹ ਇਹ ਗੱਲ ਕਹਿੰਦੇ ਕਿ ਗੁੱਸੇ ਦੇ ਵਿੱਚ ਕੀਤੇ ਹੋਏ ਇਹ ਕੰਮ ਉਮਰਾਂ ਦਾ ਦੁੱਖ ਝੋਲੀ ਦੇ ਵਿੱਚ ਸਾਰੇ ਟੱਬਰ ਦੇ ਪਾ ਜਾਂਦੇ ਆ। ਹੁਣ ਇਸ ਬੰਦੇ ਦੀ ਘਰਵਾਲੀ ਤੇ ਚਾਰ ਧੀਆਂ, ਹੁਣ ਉਹਨਾਂ ਦੀ ਰਾਖੀ ਕੌਣ ਕਰੂਗਾ? ਪਹਿਲਾਂ ਤਾਂ ਬਾਪ ਰਾਖੀ ਕਰਦਾ ਸੀ, ਬਾਪ ਤਾਂ ਚਲਾ ਗਿਆ ਜੇਲ੍ਹ ਦੇ ਵਿੱਚ, ਬਾਪ ਦੇ ਉੱਤੇ ਤਾਂ ਹੁਣ ਤਿੰਨ ਸੌ ਦੋ ਦਾ ਪਰਚਾ। ਪਰ ਇਹ ਦੱਸੋ ਜੀ ਕਿ ਹੁਣ ਇਹਨਾਂ ਧੀਆਂ ਦੀ, ਬਾਕੀ ਚਾਰਾਂ ਦੀ ਤੇ ਘਰਵਾਲੀ ਦੀ ਰਾਖੀ ਕੌਣ ਕਰੂਗਾ?
ਮਾਨਸਿਕ ਤੌਰ ਦੇ ਉੱਤੇ ਬਿਮਾਰ ਲੋਕ ਵੀ ਪੰਜਾਬ ਦੇ ਵਿੱਚ ਰਹਿੰਦੇ ਆ। ਹਾਲਾਂਕਿ ਅਸੀਂ ਹਮੇਸ਼ਾ ਇਹ ਗੱਲ ਕਹਿੰਦੇ ਆ ਕਿ ਨੈਤਿਕ ਤੌਰ ਦੇ ਉੱਤੇ ਔਲਾਦ ਨੂੰ ਵੀ ਆਪਣੇ ਮਾਪਿਆਂ ਦੀ ਕਦਰ ਕਰਨੀ ਚਾਹੀਦੀ ਆ। ਸ਼ਖਸੀ ਆਜ਼ਾਦੀ ਦੇ ਨਾਂ ਦੇ ਉੱਤੇ ਮੇਰਾ ਜਿਵੇਂ ਚਿੱਤ ਕਰਦਾ ਉਵੇਂ ਨਹੀਂ ਕਹਿਣਾ ਚਾਹੀਦਾ, ਉਵੇਂ ਨਹੀਂ ਕਰਨਾ ਚਾਹੀਦਾ। ਜੇ ਅਸੀਂ ਇਸ ਗੱਲ ਦੇ ਵਿੱਚ ਆਜ਼ਾਦੀ ਸਮਝਦੇ ਆ ਕਿ ਮੈਂ ਭਾਈ ਪਿੰਡ ਦੇ ਵਿੱਚ ਹੀ ਵਿਆਹ ਕਰਵਾਊਂ, ਮੈਂ ਤਾਂ ਆਪਦੀ ਮਰਜ਼ੀ ਨਾਲ ਫਲਾਣੀ ਥਾਂ ਤੇ ਜਾਊਂ, ਇਹ ਚਲੋ ਮੰਨ ਲਿਆ ਵੀ ਭਾਈ ਆਪਾਂ ਨੂੰ ਕਾਨੂੰਨ ਨੇ ਇਜਾਜ਼ਤ ਦਿੱਤੀ ਆ, ਪਰ ਕੁਝ ਕੁ ਸਿਧਾਂਤ ਵੀ ਹੁੰਦੇ ਜ਼ਿੰਦਗੀ ਦੇ ਵੀ ਅਸੀਂ ਉਹਨਾਂ ਸਿਧਾਂਤਾਂ ਤੋਂ ਉਖੜਨਾ ਨਹੀਂ। ਪਰ ਦੁੱਖ ਦੀ ਗੱਲ ਇਹ ਹੈ ਕਿ ਨਵੀਂ ਉਮਰ ਦੇ ਵਿੱਚ ਉਹਨਾਂ ਸਿਧਾਂਤਾਂ ਦੇ ਬਾਰੇ ਜਾਣਕਾਰੀ ਕੋਈ ਨਹੀਂ ਹੁੰਦੀ ਤੇ ਨਾ ਹੀ ਉਹਨਾਂ ਸਿਧਾਂਤਾਂ ਦੀ ਸਾਨੂੰ ਮਹੱਤਤਾ ਦਾ ਪਤਾ ਹੁੰਦਾ, ਨਾ ਹੀ ਅਸੀਂ ਇਸ ਗੱਲ ਨੂੰ ਸਮਝ ਕੇ ਰਾਜ਼ੀ ਹੁੰਦੇ ਆ। ਪਰ ਦੁੱਖ ਲੱਗਾ ਕਿ ਬਾਪ ਨੇ ਆਪਦੀ ਧੀ ਨੂੰ ਆਪਦੇ ਹੱਥੀਂ ਕਿਵੇਂ ਮਾਰਿਆ। ਅਸੀਂ ਬਹੁਤ ਸਾਰੀਆਂ ਖਬਰਾਂ ਪੰਜਾਬੋਂ ਬਾਹਰਲੀਆਂ ਤੇ ਪੰਜਾਬ ਦੀਆਂ ਪੜ੍ਹਦੇ ਰਹੇ ਹਾਂ। ਪੜ੍ਹਨ ਦਾ ਮੌਕਾ ਦੁੱਖ ਦੇ ਨਾਲ ਮਿਲਦਾ ਕਿ ਭਾਈ ਫਲਾਣੀ ਥਾਂ ਦੇ ਉੱਤੇ ਬਾਪ ਨੇ ਆਹ ਕੁਝ ਕੀਤਾ, ਫਲਾਣੀ ਥਾਂ ਦੇ ਉੱਤੇ ਕੁੜੀ ਨੇ ਆਪਦੀ ਮਰਜ਼ੀ ਨਾਲ ਵਿਆਹ ਕਰਵਾਇਆ ਸੀ, ਉਸ ਥਾਂ ਤੇ ਮੁੰਡੇ ਨੂੰ ਤੇ ਕੁੜੀ ਨੂੰ ਮਾਰਤਾ, ਫਲਾਣੀ ਥਾਂ ਦੇ ਉੱਤੇ ਆਹ ਕੁਝ ਹੋ ਗਿਆ। ਪਰ ਜਦੋਂ ਇਸ ਤਰੀਕੇ ਦੀਆਂ ਵੀਡੀਓ ਵੀ ਸਾਹਮਣੇ ਆਉਣ, ਤੁਸੀਂ ਨਿਰਦਈ ਪੁਣੇ ਦੀ ਉਦਾਹਰਨ ਦੇਖੋ। ਆਮ ਤੌਰ ਦੇ ਉੱਤੇ ਬੰਦਾ ਜਦੋਂ ਕੋਈ ਇਹੋ ਜਿਹਾ ਗਲਤ ਕੰਮ ਕਰਦਾ, ਉਹ ਪਰਦਾ ਪਾਉਂਦਾ। ਅੱਜ ਕੱਲ੍ਹ ਵੀਡੀਓ ਵਾਲਾ ਦੌਰ ਕਿੰਨਾ, ਬੰਦਾ ਆਪਦੀ ਧੀ ਨੂੰ ਮਾਰ ਰਿਹਾ, ਨਾਲ ਵੀਡੀਓ ਬਣਾ ਰਿਹਾ। ਪਹਿਲਾਂ ਮਾਂ ਨਾਲ ਆਈ ਆ, ਬਾਅਦ ਦੇ ਵਿੱਚ ਜਦੋਂ ਸ਼ਾਇਦ ਮਾਂ ਨੂੰ ਇਹ ਲੱਗਦਾ ਹੋਵੇ ਕਿ ਨਹੀਂ ਨਹੀਂ ਇਹਨੇ ਤਾਂ ਜੀ ਸਿਰਫ ਦਬਕਾ ਹੀ ਮਾਰਨਾ, ਇਹਨੇ ਤਾਂ ਸਿਰਫ ਡਰਾਵਾ ਹੀ ਦੇਣਾ ਕੁੜੀ ਨੂੰ, ਪਰ ਜਦੋਂ ਉਹਨੇ ਬਾਹੋਂ ਫੜ ਕੇ ਆਪਦੀ ਧੀ ਨੂੰ ਧੱਕਾ ਦੇਤਾ ਨਹਿਰ ਦੇ ਵਿੱਚ, ਤੇ ਫਿਰ ਮਾਂ ਨੂੰ ਇਸ ਗੱਲ ਦਾ ਪਤਾ ਲੱਗਾ ਵੀ ਇਹ ਤਾਂ ਮਾਰਨ ਹੀ ਆਇਆ ਸੀ। ਫਿਰ ਉਹ ਚੀਕਾਂ ਮਾਰਦੀ ਆ, ਪਰ ਉਹਦੀ ਉਦੋਂ ਤੱਕ ਬੇਵੱਸੀ ਹੁੰਦੀ ਆ। ਤੁਸੀਂ ਸੋਚ ਕੇ ਦੇਖੋ ਕਿ ਕੀ ਆਪਦੀ ਧੀ ਨੂੰ, ਆਪਦੇ ਪੁੱਤ ਨੂੰ ਮਗਰਲੇ ਪਾਸੇ ਨੂੰ ਬਾਹਾਂ ਬੰਨ੍ਹ ਕੇ ਤੇ ਰਾਤ ਦੇ ਹਨੇਰੇ ਦੇ ਵਿੱਚ ਨਹਿਰ ਦੇ ਵਿੱਚ ਛਾਲ ਮਰਵਾ ਸਕਦੇ ਆ? ਕੀ ਵੀਡੀਓ ਬਣਾ ਸਕਦੇ ਹੋ? ਕੀ ਉਸ ਵੀਡੀਓ ਨੂੰ ਆਪੇ ਹੀ ਸਾਂਝੀ ਕਰ ਸਕਦੇ ਹੋ ਤੇ ਉਹਨੂੰ ਡੁੱਬਦੇ ਨੂੰ ਬਾਏ ਬਾਏ ਕਹਿ ਸਕਦੇ ਹੋ? ਨਹੀਂ ਕਹਿ ਸਕਦੇ। ਪਰ ਪੰਜਾਬ ਦੇ ਵਿੱਚ ਕੁਝ ਕੁ ਲੋਕ ਇਦਾਂ ਦੇ ਵੀ ਹਨ। ਮੈਂ ਇਹ ਨਹੀਂ ਗੱਲ ਕਹਿਣਾ ਵੀ ਧੀ ਨੇ ਸਹੀ ਕੀਤਾ ਹੋਊਗਾ, ਹੋ ਸਕਦਾ ਧੀ ਦੇ ਵੱਲੋਂ ਕਈ ਕੁਝ ਗਲਤ ਵੀ ਕੀਤਾ ਗਿਆ ਹੋਵੇ, ਤੇ ਹਰ ਬਾਪ ਦੇ ਮਨ ਦੇ ਉੱਤੇ ਭਾਰ ਹੁੰਦਾ ਕਿ ਮੇਰੀ ਧੀ ਜਾਂ ਮੇਰਾ ਪੁੱਤ ਮੇਰੀ ਮਿੱਟੀ ਨਾ ਪੱਟੇ। ਤੇ ਹਰ ਬੰਦੇ ਦੀ ਅਣਖ ਦੀ ਪਰਿਭਾਸ਼ਾ ਵੱਖਰੀ ਆ। ਕੋਈ ਬੰਦਾ ਇਸ ਗੱਲ ਨੂੰ ਬਹੁਤ ਵੱਡੀ ਵੀ ਮੰਨ ਸਕਦਾ, ਕੋਈ ਬੰਦਾ ਇਸ ਗੱਲ ਨੂੰ ਛੋਟੀ ਵੀ ਮੰਨ ਸਕਦਾ। ਕਿਸੇ ਲਈ ਅਣਖ ਦੇ ਮਾਇਨੇ ਕੋਈ ਹੋਰ ਆ, ਕਿਸੇ ਦੇ ਲਈ ਅਣਖ ਦੇ ਮਾਇਨੇ ਹੋਰ ਆ। ਬਾਹਰਲੇ ਮੁਲਕ ਦੇ ਵਿੱਚ ਅਣਖ, ਇੱਜ਼ਤ, ਜ਼ਿੰਦਗੀ ਜਿਉਣ ਦੇ ਮਾਇਨੇ ਹੋਰ ਆ, ਸਾਡੇ ਪੰਜਾਬੀਆਂ ਦੇ ਹੋਰ ਆ। ਪਰ ਜੋ ਕੁਝ ਕੀਤਾ ਗਿਆ ਪਿਓ ਦੇ ਵੱਲੋਂ, ਉਹਨੇ ਸਿਰਫ ਤੇ ਸਿਰਫ ਉਮਰ ਭਰ ਦਾ ਰੋਣਾ ਜਿਹੜੇ ਬਾਕੀ ਮਗਰ ਚਾਰ ਜੀ ਰਹਿ ਗਏ, ਪੰਜ ਜੀ ਰਹਿ ਗਏ, ਉਹਨਾਂ ਦੀ ਝੋਲੀ ਦੇ ਵਿੱਚ ਪਾਇਆ। ਸੋਸ਼ਲ ਮੀਡੀਆ ਦੇ ਉੱਤੇ ਦੋ ਚਾਰ ਦਿਨ ਚਰਚਾ ਹੋਣੀ ਆ, ਵੀਡੀਓ ਅੱਗੇ ਤੋਂ ਅੱਗੇ ਵਾਇਰਲ ਹੋਣੀ ਆ, ਬਾਅਦ ਦੇ ਵਿੱਚ ਸਾਰੀ ਉਮਰ ਆਪ ਐਵੇਂ ਕੱਟਣੀ ਆ। ਤੇ ਇਹੋ ਜਿਹਾ ਕੁਝ ਕਰਨ ਤੋਂ ਪਹਿਲਾਂ ਆਪਾਂ ਸੋਚਿਆ ਵਿਚਾਰਿਆ ਕਰੀਏ ਵੀ ਅਸੀਂ ਉਸ ਪੰਜਾਬ ਦੇ ਵਿੱਚ ਰਹਿੰਦੇ ਜਿੱਥੇ ਇਹੋ ਜਿਹੀਆਂ ਖਬਰਾਂ ਜਦੋਂ ਆਉਂਦੀਆਂ ਤੇ ਫਿਰ ਉਦੋਂ ਮਿੱਟੀ ਬਾਹਲੀ ਪੱਟੀ ਜਾਂਦੀ ਆ, ਕਿਉਂਕਿ ਪਹਿਲਾਂ ਤਾਂ ਘਰ ਦੀ ਗੱਲ ਘਰ ਦੇ ਵਿੱਚ ਹੁੰਦੀ ਆ। ਜਦੋਂ ਅਸੀਂ ਕੋਈ ਕਾਂਡ ਕਰ ਦਿੰਦੇ ਫਿਰ ਕੁੱਲ ਦੁਨੀਆ ਨੂੰ ਪਤਾ ਲੱਗਦਾ। ਪਹਿਲਾਂ ਵੱਧ ਤੋਂ ਵੱਧ ਪਿੰਡ ਦੇ ਵਿੱਚ ਪਤਾ ਹੋਊਗਾ, ਫਿਰ ਪੂਰੇ ਪੰਜਾਬ ਦੇ ਵਿੱਚ ਪਤਾ ਲੱਗਦਾ। ਪੰਜਾਬ ਦੇ ਨਾਲ ਨਾਲ ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀਆਂ ਤੱਕ ਇਹ ਖਬਰ ਜਾਂਦੀ ਆ। ਤੇ ਸਾਡੀ ਮੂਰਖਮਤੀ, ਸਾਡੇ ਜਾਹਲਪੁਣੇ ਦੀਆਂ ਖਬਰਾਂ ਜਦੋਂ ਸਾਹਮਣੇ ਆਉਂਦੀਆਂ, ਉਦੋਂ ਦੁਨੀਆ ਵੀ ਝਾਕਦੀ ਵੀ ਯਾਰ ਇਹ ਕੁਝ ਕਰਦੇ ਹੁੰਦੇ ਆ, ਇਹ ਲੋਕ ਆਹ ਕੁਝ ਵੀ ਕਰਦੇ ਹੁੰਦੇ ਆ। ਸੋ ਬੱਚਿਆਂ ਨੂੰ ਬੇਨਤੀ ਆ ਕਿ ਉਹ ਆਪਣੇ ਮਾਪਿਆਂ ਦੀ ਕਸਵੱਟੀ ਤੇ ਖਰੇ ਉਤਰਨ, ਪਰ ਮਾਪਿਆਂ ਨੂੰ ਇੱਕ ਬੇਨਤੀ ਆ ਕਿ ਭਾਈ ਜੇਕਰ ਬੱਚਾ ਤੁਹਾਡੇ ਕਹਿਣੇ ਦੇ ਵਿੱਚ ਨਹੀਂ ਤਾਂ ਤੁਹਾਨੂੰ ਉਹਦਾ ਕਤਲ ਕਰਨ ਦਾ, ਉਹਨੂੰ ਮਾਰਨ ਦਾ ਕੋਈ ਹੱਕ ਨਹੀਂ ਆ।
ਤੁਸੀਂ ਜ਼ਿੰਦਗੀ ਦੇਣ ਵਾਲੇ ਆ, ਤੁਹਾਡੇ ਦੋ ਜਣਿਆਂ ਦੇ ਮੇਲ ਦੇ ਕਰਕੇ ਇੱਕ ਨਵਾਂ ਜੀ ਆਇਆ, ਪਰ ਇਹ ਨਹੀਂ ਵੀ ਜੇ ਤੁਹਾਡੇ ਕਰਕੇ ਆਇਆ ਤੁਸੀਂ ਹੀ ਮਾਰ ਦੇਣਾ। ਇਸ ਗੱਲ ਨੂੰ ਸੋਚਣਾ ਵਿਚਾਰਨਾ ਬਣਦਾ। ਮੈਂ ਪਿੱਛੇ ਜੇ ਇੱਕ ਮਾਨਸਿਕ ਰੋਗਾਂ ਦੇ ਮਾਹਰ ਨਾਲ ਗੱਲਬਾਤ ਕੀਤੀ ਸੀ, ਇੰਟਰਵਿਊ ਕੀਤੀ, ਉਹਨੇ ਇਹ ਗੱਲ ਕਹੀ ਆ, ਬਾਈ ਜੀ ਸਾਡੇ ਕੋਲੇ ਬਹੁਤ ਵੰਨਗੀਆਂ ਆਉਂਦੀਆਂ, ਜਿਵੇਂ ਵਣ ਵਣ ਦੀ ਲੱਕੜੀ ਹੁੰਦੀ ਆ, ਉਹ ਕਹਿੰਦੇ ਜੀ ਪੰਜਾਬੀ ਸਮਾਜ ਦੇ ਵਿੱਚ ਇਦਾਂ ਸਾਰਾ ਕੁਝ ਹੈਗਾ। ਕਈ ਲੋਕ ਇਸ ਗੱਲ ਨੂੰ ਇਹ ਗੱਲ ਕਹਿੰਦੇ ਵੀ ਯਾਰ ਆਪਾਂ ਤੇਰੇ ਨਾਲ ਬੋਲਬਾਣੀ ਬੰਦ ਅੱਜ ਤੋਂ, ਤੇ ਕਈ ਲੋਕ ਇਹ ਗੱਲ ਕਹਿੰਦੇ ਤੇਰੇ ਨਾਲ ਬੋਲਬਾਣੀ ਤਾਂ ਬੰਦ ਹੀ ਆ, ਪਰ ਤੂੰ ਜਿੱਥੇ ਹੈ ਆਪਾਂ ਵਸਣ ਉੱਥੇ ਵੀ ਨਹੀਂ ਦੇਣਾ, ਤੂੰ ਸਾਡੀ ਨਹੀਂ ਮੰਨੀ ਇਸ ਕਰਕੇ ਤੇਰੀ ਅਸੀਂ ਕੋਈ ਪੁੱਗਣ ਨਹੀਂ ਦੇਣੀ, ਤੂੰ ਸਾਡੀ ਹਿੱਕ ਤੇ ਦੀਵਾ ਬਾਲਿਆ ਅਸੀਂ ਤੈਨੂੰ ਛੱਡਣਾ ਨਹੀਂ। ਮੇਰਾ ਖਿਆਲ ਆ ਵੀ ਪੰਜਾਬੀਆਂ ਨੂੰ ਆਪਣੀ ਇਸ ਆਦਤ ਤੋਂ ਗੁਰੇਜ਼ ਕਰਨਾ ਚਾਹੀਦਾ, ਜਿਹੜੀ ਆਦਤ ਦੇ ਕਰਕੇ ਆਪ ਜੇਲ੍ਹ ਚਲੇ ਜਾਈਏ, ਆਪ ਮੌਤ ਦੀ ਬੁੱਕਲ 'ਚ ਚਲੇ ਜਾਈਏ ਬਾਅਦ ਦੇ ਵਿੱਚ, ਤੇ ਸਾਰਾ ਟੱਬਰ ਸੁੱਕਣੇ ਪਿਆ ਰਵੇ ਤੇ ਸਾਰੀ ਉਮਰ ਤੁਹਾਡੀ ਕਚਹਿਰੀਆਂ ਦੇ ਵਿੱਚ ਧੱਕੇ ਖਾਂਦਿਆਂ ਨਿਕਲ ਜੇ ਤੇ ਵਕੀਲਾਂ ਨੂੰ ਫੀਸਾਂ ਦਿੰਦਿਆਂ ਨਿਕਲ ਜੇ। ਉਹਨਾਂ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਅਦਾਲਤਾਂ ਨੇ ਕਾਰਨ ਨਹੀਂ ਦੇਖਣਾ ਵੀ ਤੁਸੀਂ ਕਿਉਂ ਆਹ ਕੁਝ ਕੀਤਾ, ਅਦਾਲਤਾਂ ਨੇ ਹੋਇਆ ਕੀ ਆ ਇਹ ਕੁਝ ਦੇਖਣਾ। ਹੁਣ ਤੁਸੀਂ ਇਹ ਗੱਲ ਕਹੋ ਜੀ ਮੈਂ ਤਾਂ ਬੜਾ ਸਮਝਾਇਆ ਸੀ, ਉਹ ਨਹੀਂ ਸਮਝੀ ਸੀ, ਮੈਂ ਤਾਂ ਤਾਂ ਕਰਕੇ ਆਹ ਕੁਝ ਕੀਤਾ, ਇਵੇਂ ਨਹੀਂ। ਪਰ ਲੱਛਣ ਆਪਦੇ ਸਾਰੇ ਸੁਧਾਰ ਗਏ। ਸਾਡੇ ਲੋਕਾਂ ਦੇ ਵਿੱਚੋਂ ਬਹੁਤਿਆਂ ਦੇ ਲੱਛਣ ਮਾੜੇ ਆ। ਜਿਹੜੀਆਂ ਕੁੜੀਆਂ ਗਲਤ ਕੰਮ ਕਰਦੀਆਂ ਉਹਨਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਆ, ਜਿਹੜੇ ਮੁੰਡੇ ਗਲਤ ਕੰਮ ਕਰਦੇ ਉਹਨਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਆ, ਤੇ ਜਿਹੜੇ ਮਾਪੇ ਇਸ ਤਰੀਕੇ ਦੀ ਹਿੰਸਕ ਬਿਰਤੀ ਅਪਣਾਉਂਦੇ ਆ ਸ਼ਰਮ ਉਹਨਾਂ ਨੂੰ ਵੀ ਆਉਣੀ ਚਾਹੀਦੀ ਆ। ਉਸ ਤੋਂ ਅਗਲੀ ਗੱਲ ਇਹ ਆ ਵੀ ਪੰਜਾਬ ਦੇ ਵਿੱਚ ਇੱਕ ਹੋਰ ਘਟਨਾ ਵਾਪਰੀ ਆ, ਜਾਂ ਕਹਿ ਦਈਏ ਕਾਂਡ ਵਾਪਰਿਆ। ਪਟਿਆਲੇ ਵੱਲ ਦੀ ਇੱਕ ਔਰਤ ਆ, ਉਹਦਾ ਨਾਂ ਹੈ ਜੀ ਨਿਸ਼ਾ ਰਾਣੀ। ਨਿਸ਼ਾ ਰਾਣੀ ਨੇ ਤੀਹ ਤੋਂ ਵੱਧ ਔਰਤਾਂ ਦੀ ਐਸੀ ਨਿਸ਼ਾ ਕੀਤੀ ਆ ਵੀ ਉਹ ਹੁਣ ਪੁਲਿਸ ਦੇ ਕੋਲੇ ਪਹੁੰਚੇ ਆ। ਉਹਨਾਂ ਨੇ ਪੁਲਿਸ ਦੇ ਕੋਲੇ ਜਾ ਕੇ ਆਪਣੀਆਂ ਸ਼ਿਕਾਇਤਾਂ ਦਰਜ ਕਰਵਾਈਆਂ। ਇਹ ਨਿਸ਼ਾ ਰਾਣੀ ਇੰਸਟਾਗ੍ਰਾਮ ਦੇ ਉੱਤੇ ਰੀਲਾਂ ਬਣਾਉਂਦੀ ਆ ਤੇ ਪਾਉਂਦੀ ਆ, ਲੋਕਾਂ ਨੂੰ ਆਪਦੇ ਜਾਲ ਦੇ ਵਿੱਚ ਫਸਾਉਂਦੀ ਆ। ਔਰਤਾਂ ਇਹਨੂੰ ਫੋਨ ਕਰਦੀਆਂ ਕਿਉਂਕਿ ਇਹ ਗੱਲ ਕਹਿੰਦੀ ਵੀ ਤੁਸੀਂ ਇਨਵੈਸਟਮੈਂਟ ਕਰੋ ਫਲਾਣੇ ਪਲਾਨ ਦੇ ਵਿੱਚ, ਤੁਹਾਡੀ ਰਕਮ ਦੁੱਗਣੀ ਹੋ ਜਾਣੀ ਆ। ਇੱਕ ਨਹੀਂ, ਦੋ ਨਹੀਂ, ਦਸ ਨਹੀਂ, ਵੀਹ ਨਹੀਂ, ਤੀਹ ਨਹੀਂ, ਕਈ ਦਰਜਨ ਔਰਤਾਂ ਜਿਹੜੀਆਂ ਜਾਂ ਬੰਦੇ ਆ ਉਹਨਾਂ ਨੇ ਇਹਦੇ ਕੋਲੇ ਪੈਸੇ ਫਸਾ ਲਏ। ਇਹ ਦੁੱਗਣੇ ਕਰਕੇ ਇੱਕ ਦੋ ਵਾਰ ਮੋੜਦੀ ਵੀ ਆ, ਪਰ ਜਦੋਂ ਆਪਣਾ ਭਰੋਸਾ ਬੱਝ ਜਾਂਦਾ ਤੇ ਫਿਰ ਇਹ ਲੱਖਾਂ ਰੁਪਈਆ ਜਦੋਂ ਆਪਾਂ ਇਨਵੈਸਟ ਕਰ ਦਿੰਨੇ ਆ, ਫਿਰ ਤੂੰ ਕੌਣ ਤੇ ਮੈਂ ਕੌਣ। ਹੁਣ ਪੰਜਾਬ ਦੀਆਂ ਕਈ ਔਰਤਾਂ ਨੇ ਡੀਜੀਪੀ ਸਾਹਿਬ ਦੇ ਕੋਲੇ ਸ਼ਿਕਾਇਤ ਕੀਤੀ ਆ, ਹਰਿਆਣੇ ਦੀਆਂ ਕਈ ਔਰਤਾਂ ਨੇ ਉੱਥੋਂ ਦੇ ਥਾਣਿਆਂ 'ਚ ਸ਼ਿਕਾਇਤ ਕੀਤੀ ਆ। ਪੰਜਾਬ ਦੀ ਸੀਨੀਅਰ ਵਕੀਲ ਸਿਮਰਨਜੀਤ ਕੌਰ ਗਿੱਲ ਹੋਰਾਂ ਦੇ ਵੱਲੋਂ ਇਹਨਾਂ ਔਰਤਾਂ ਦੀ ਅਗਵਾਈ ਕੀਤੀ ਜਾ ਰਹੀ ਆ, ਇਹਨਾਂ ਨੂੰ ਇਨਸਾਫ ਲੈ ਕੇ ਦੇਣ ਦੀ ਗੱਲ ਕੀਤੀ ਆ। ਬਹੁਤ ਧੰਨਵਾਦ, ਇਨਸਾਫ ਦਿਵਾਉਣਾ ਵੀ ਚਾਹੀਦਾ, ਪਰ ਮੇਰੀ ਇਹਨਾਂ ਔਰਤਾਂ ਨੂੰ ਇੱਕ ਸਵਾਲ ਨੂੰ ਮੈਂ ਬੇਨਤੀ ਆ, ਜੇ ਆਪਣੇ ਕੋਲੋਂ ਕੋਈ ਪੰਜ ਸੌ ਰੁਪਈਆ ਉਧਾਰਾ ਮੰਗੇ, ਆਪਾਂ ਛੱਤੀ ਸੌ ਕਾਰਨ ਦੱਸ ਦੇਣਾ ਨਾ ਕੰਮ ਨਹੀਂ ਚੱਲਦਾ, ਸਾਡੇ ਕੋਲੇ ਕਿੱਥੇ ਤਨਖਾਹ ਹੀ ਨਹੀਂ ਆਈ, ਸਾਡਾ ਆਪਦਾ ਹੱਥ ਬਹੁਤ ਤੰਗ ਆ, ਤੇ ਤੁਸੀਂ ਇੰਸਟਾਗ੍ਰਾਮ ਦੀ ਇੱਕ ਰੀਲ ਵੇਖ ਕੇ ਤੇ ਨਾਲ ਦੀ ਨਾਲ ਖਾਤੇ ਦੇ ਵਿੱਚ ਪੈਸੇ ਪਾ ਦਿੰਦੇ ਹੋ, ਗਲਤ ਉਹ ਆ ਕਿ ਤੁਸੀਂ ਹੋ? ਉਹ ਤਾਂ ਸ਼ਿਕਾਰੀ ਆ, ਉਹ ਤਾਂ ਜਾਲ ਵਿਛਾਈ ਬੈਠੀ ਆ ਜਾਂ ਜਾਲ ਵਿਛਾਈ ਬੈਠੇ ਹਨ, ਤੇ ਤੁਸੀਂ ਉਹਦੇ ਵਿੱਚ ਆਪ ਜਾਂਦੇ, ਤੁਹਾਡਾ ਲਾਲਚ ਤੁਹਾਨੂੰ ਮਰਵਾ ਜਾਂਦਾ। ਪੰਜਾਬੀਆਂ ਦੇ ਨਾਲ ਬਹੁਤੀਆਂ ਠੱਗੀਆਂ ਉਹਨਾਂ ਦੇ ਲਾਲਚ ਕਰਕੇ ਵੱਜਦੀਆਂ, ਭਾਵੇਂ ਉਹ ਏਜੰਟਾਂ ਦੇ ਰੂਪ ਦੇ ਵਿੱਚ ਹੋਣ, ਭਾਵੇਂ ਉਹ ਇਸ ਤਰੀਕੇ ਨਾਲ ਪੈਸੇ ਡਬਲ ਕਰਨ ਵਾਲੀ ਗੱਲ ਹੋਵੇ, ਭਾਵੇਂ ਕੋਈ ਹੋਰ ਚੱਕਰ ਹੋਵੇ। ਬਹੁਤੀ ਵਾਰ ਅਸੀਂ ਆਪਦੇ ਲਾਲਚ ਦੀ ਗੱਲ ਨਹੀਂ ਕਰਦੇ ਹੁੰਦੇ, ਪਰ ਉਹ ਗੱਲ ਮੂਹਰੇ ਰੱਖਿਆ ਕਰੋ ਕਿ ਅਸੀਂ ਇੱਥੇ ਗਲਤ ਸੀ, ਸਾਡੇ ਨਾਲ ਆਹ ਕੁਝ ਤਾਂ ਵਾਪਰਿਆ। ਸੋ ਇਹ ਔਰਤਾਂ ਨੂੰ ਇਨਸਾਫ ਮਿਲੇ, ਕਿਉਂਕਿ ਇਹਨਾਂ ਦਾ ਕਰੋੜਾਂ ਰੁਪਈਆ ਜਿਹੜਾ ਉਹ ਨਿਸ਼ਾ ਰਾਣੀ ਨੇ ਖਾਧਾ। ਹੁਣ ਖਬਰ ਇਹ ਵੀ ਮਿਲੀ ਆ ਵੀ ਨਿਸ਼ਾ ਰਾਣੀ ਕਹਿੰਦੀ ਜੀ ਮੈਂ ਪੈਸੇ ਮੋੜ ਦਿੰਨੀ ਆ। ਗੱਲ ਇਕੱਲੇ ਪੈਸੇ ਮੋੜਨ ਦੀ ਨਹੀਂ, ਗੱਲ ਭਰੋਸਾ ਤੋੜਨ ਦੀ ਆ। ਇਸ ਔਰਤ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਇਸ ਗੱਲ ਦੀ ਅਸੀਂ ਕਾਮਨਾ ਕਰਦੇ ਹਾਂ। ਪਰ ਬਾਈ ਜੀ, ਤੁਹਾਡੇ ਘਰ ਦੇ ਵਿੱਚ ਆ ਕੇ ਤਾਂ ਕਿਸੇ ਨੂੰ ਲੁੱਟਿਆ ਨਹੀਂ, ਤੁਸੀਂ ਤਾਂ ਬਹਾਨਾ ਭਾਲਦੇ ਹੋ ਵੀ ਸਾਨੂੰ ਪੈਸੇ ਦੁੱਗਣੇ ਮਿਲ ਜਾਣ। ਆਰਬੀਆਈ ਤੁਹਾਨੂੰ ਇਹ ਗੱਲ ਕਹਿੰਦੀ ਵੀ ਭਾਈ ਅਸੀਂ ਐਫ ਡੀ ਦੇ ਉੱਤੇ ਛੇ ਫੀਸਦੀ, ਸੱਤ ਫੀਸਦੀ ਵਿਆਜ ਦੇਣਾ, ਤੇ ਤੁਹਾਨੂੰ ਕੋਈ ਇਹ ਗੱਲ ਕਹਿਣਾ ਜੀ ਕਿ ਇੱਕ ਲੱਖ ਰੁਪਇਆ ਜਮ੍ਹਾਂ ਕਰਵਾਓ ਤੇ ਭਾਈ ਤੁਹਾਨੂੰ ਸਵਾ ਲੱਖ, ਡੇਢ ਲੱਖ ਰੁਪਇਆ ਇੰਨੇ ਮਹੀਨੇ ਦੇ ਵਿੱਚ ਮਿਲ ਜੂਗਾ। ਆਪਣਾ ਆਪਦਾ ਦਿਮਾਗ ਨਹੀਂ ਕੰਮ ਕਰਦਾ। ਕੋਈ ਇੱਥੇ ਖਬਰ ਆਉਂਦੀ ਹੈ ਕਿ ਫਲਾਣੀ ਥਾਂ ਦੇ ਉੱਤੇ ਇੱਕ ਤਾਂਤਰਿਕ ਸੀਗਾ, ਇੱਕ ਬਾਬਾ ਸੀਗਾ, ਉਹਨੇ ਕਿਹਾ ਜੀ ਕੰਨਾਂ ਦੇ ਕਾਂਟੇ ਲਾਹ ਕੇ ਤੇ ਸਾਨੂੰ ਰੁਮਾਲ ਦੇ ਵਿੱਚ ਪਾ ਕੇ ਫੜਾ ਦੇ, ਤੈਨੂੰ ਅਸੀਂ ਦੁੱਗਣਾ ਕਰ ਦਿਆਂਗੇ ਸੋਨਾ। ਘਰੇ ਜਾ ਕੇ ਰੁਮਾਲ ਦੇਖਿਆ, ਵਿੱਚੋਂ ਪੱਥਰ ਕੰਕਰ ਨਿਕਲੇ ਆ। ਦਿਮਾਗ ਕਿੱਥੇ ਗਿਆ ਪੰਜਾਬੀਆਂ ਦਾ? ਪੰਜਾਬੀ ਮਾਨਸਿਕ ਤੌਰ ਤੇ ਖੋਖਲੇ ਕਿਵੇਂ ਹੋਏ ਆ, ਇਹੋ ਜਿਹੀਆਂ ਖਬਰਾਂ ਪੜ੍ਹ ਕੇ ਪਤਾ ਲੱਗਦਾ। ਸੋ ਜਿਹੜੇ ਬੰਦੇ ਨੇ ਕਰਤੂਤ ਕੀਤੀ ਆ ਫਿਰੋਜ਼ਪੁਰ ਦੇ ਵਿੱਚ ਧੀ ਮਾਰਨ ਵਾਲੀ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤੇ ਜਿਹੜੀਆਂ ਔਰਤਾਂ ਦੇ ਨਾਲ ਠੱਗੀ ਵੱਜੀ ਆ, ਪਟਿਆਲੇ ਦੀ ਔਰਤ ਦੇ ਵੱਲੋਂ ਠੱਗੀ ਮਾਰੀ ਗਈ ਆ, ਇਹਨਾਂ ਔਰਤਾਂ ਨੂੰ ਵੀ ਇਸ ਗੱਲ ਦਾ ਸਬਕ ਲੈਣਾ ਚਾਹੀਦਾ ਤੇ ਇਸ ਖਬਰ ਨੂੰ ਪੜ੍ਹ ਕੇ ਸਾਨੂੰ ਸਭ ਨੂੰ ਸਬਕ ਲੈਣਾ ਚਾਹੀਦਾ ਕਿ ਭਾਈ ਲਾਲਚ, ਸ਼ਾਰਟਕਟ ਅਮੀਰੀ ਦਾ ਕੋਈ ਨਹੀਂ ਹੁੰਦਾਗਾ। ਇੱਕ ਨੰਬਰ ਦੇ ਵਿੱਚ ਕੰਮ ਕਰੋ, ਠਰਮੇ ਨਾਲ ਰਹੋ, ਘੱਟ ਖਾ ਲਓ, ਇੱਜ਼ਤ ਨਾਲ ਖਾਓ ਤੇ ਲਾਲਚ ਨਾ ਕਰੀਏ ਵੀ ਭਾਈ ਇਧਰੋਂ ਵੀ ਕੁਛ ਹੱਥ ਪੈ ਜੇ ਤੇ ਇਧਰੋਂ ਵੀ ਪੈ ਜੇ ਤੇ ਮੈਂ ਛੇਤੀ ਅਮੀਰ ਹੋ ਜਾਂ। ਇਸ ਅਮੀਰ ਹੋਣ ਦੇ ਚੱਕਰ ਦੇ ਵਿੱਚ ਜਿਹੜੇ ਚਾਰ ਛਿੱਲੜ ਕੋਲ ਹੁੰਦੇ ਆ, ਉਹ ਵੀ ਨਿਸ਼ਾ ਰਾਣੀ ਵਰਗੀਆਂ ਲੈ ਜਾਂਦੀਆਂ। ਸੋ ਤੁਹਾਨੂੰ ਇਨਸਾਫ ਮਿਲੇ, ਪਰ ਤੁਸੀਂ ਟਲਣਾ ਨਹੀਂ ਪੰਜਾਬੀਓ, ਮੈਨੂੰ ਪਤਾ ਤੁਸੀਂ ਫਿਰ ਕਿਤੇ ਨਾ ਕਿਤੇ ਫਸ ਜਾਣਾ। ਤੁਹਾਨੂੰ ਤੁਹਾਡਾ ਫਸਣਾ ਮੁਬਾਰਕ, ਜਾਲਸਾਜ਼ਾਂ ਨੂੰ ਉਹਨਾਂ ਦੀ ਜਾਲਸਾਜ਼ੀ ਮੁਬਾਰਕ। ਬਾਅਦ ਦੇ ਵਿੱਚ ਲੜੀ ਜਾਇਆ ਕਰੋ, ਫਿਰ ਕਹੋ ਜੀ ਪੁਲਿਸ ਸਾਡੀ ਮਦਦ ਨਹੀਂ ਕਰਦੀ। ਪੁਲਿਸ ਮਦਦ ਤਾਂ ਕਰੂਗੀ ਜੇਕਰ ਅਸੀਂ ਉਹਨਾਂ ਦੇ ਕਹੇ ਮੁਤਾਬਕ ਕੀਤਾ ਹੋਵੇ। ਅਸੀਂ ਬਹੁਤ ਸਾਰੀਆਂ ਥਾਵਾਂ ਤੇ ਘਟਨਾਵਾਂ ਵਾਪਰਦੀਆਂ, ਉੱਥੇ ਪੁਲਿਸ ਗਲਤ ਵੀ ਹੁੰਦੀ ਆ, ਪਰ ਜਦੋਂ ਮੇਰੇ ਵਰਗਾ ਕਹਿੰਦਾ ਜੀ ਕਿ ਮੈਂ ਫਲਾਣੇ ਏਜੰਟ ਨੂੰ ਪੈਸੇ ਦਿੱਤੇ ਸੀਗੇ, ਉਦੋਂ ਪੁਲਿਸ ਨੂੰ ਪੈਸੇ ਪੁੱਛ ਕੇ ਦਿੱਤੇ ਹੁੰਦੇ ਆ। ਜਦੋਂ ਅਸੀਂ ਕਹਿੰਦੇ ਜੀ ਕਿ ਆਹ ਮੇਰੇ ਪੈਸੇ ਨਹੀਂ ਮੋੜਦੀ, ਇਹਨੇ ਮੇਰੇ ਨਾਲ ਆਹ ਵਾਅਦਾ ਕੀਤਾ ਸੀ, ਕਿੱਥੋਂ? ਇੰਸਟਾਗ੍ਰਾਮ ਦੀ ਰੀਲ ਤੋਂ। ਤੁਸੀਂ ਇੰਸਟਾਗ੍ਰਾਮ ਦੇ ਉੱਤੇ ਤਾਂ ਸੰਸਾਰ ਬਣਾਈ ਬੈਠੇ ਆ, ਤੇ ਫਿਰ ਭਾਈ ਤੁਹਾਡੇ ਨਾਲ ਜੋ ਕੁਝ ਹੋ ਰਿਹਾ ਉਹਦੇ ਉੱਤੇ ਬਹੁਤੀ ਹੈਰਾਨੀ ਨਹੀਂ ਹੁੰਦੀ।